ਹੈਲੋ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਜਿਹੜੇ ਤੇ ਨਵੇਂ ਵਿਊਅਰ ਆਉਣਗੇ ਤੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਵੀਡੀਓ ਵਧੀਆ ਲੱਗੇ ਤੇ ਕਮੈਂਟ ਜਰੂਰ ਕਰਕੇ ਦੱਸਿਆ ਕਰੋ। ਤੇ ਆਰਡਰ ਨੰਬਰ ਆਪਣਾ ਉੱਪਰ ਚੱਲਦਾ ਹੁੰਦਾ ਸਕਰੀਨ ਤੇ, ਤੁਸੀਂ ਉੱਥੋਂ ਸਕਰੀਨਸ਼ਾਟ ਲੈ ਕੇ WhatsApp ਸਾਨੂੰ ਮੈਸੇਜ ਕਰ ਸਕਦੇ ਹੋ ਤੇ ਸੂਟ ਆਪਣੇ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਰੈਡੀ ਹੋਏ ਲੈਣਾ ਚਾਹੁੰਦੇ ਹੋ, ਰੈਡੀ ਹੋਏ ਲੈ ਸਕਦੇ ਹੋ। ਆਪਣਾ ਆਰਡਰ ਜਿਸ ਤਰ੍ਹਾਂ ਦਾ ਵੀ ਦੇ ਕੇ ਤੁਸੀਂ ਉਹ ਵੀ ਹੀ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਹੋ ਗਏ, ਮਸ਼ੀਨ ਵਰਕ ਹੋ ਗਏ, ਜਿਸ ਤਰ੍ਹਾਂ ਦੇ ਵੀ ਤੁਸੀਂ ਚਾਹੋ ਸੂਟ ਆਪਣੇ ਰੈਡੀ ਕਰਵਾ ਸਕਦੇ ਹੋ। ਤੇ ਕੁਝ ਆਪਾਂ ਜਿਹੜੇ ਆਰਡਰ ਤੇ ਰੈਡੀ ਕੀਤੇ ਆ ਸੂਟ ਤੁਹਾਨੂੰ ਵਿਖਾਉਂਦੇ ਆ ਇਹ, ਤੇ ਕੁਝ ਜਿਹੜੇ ਆਪਾਂ ਵੈਸੇ ਸੇਲ ਲਈ ਇੱਕ ਦੋ ਸੈਂਪਲ ਜੇ ਤਿਆਰ ਕੀਤੇ ਆ ਉਹ ਤੁਹਾਨੂੰ ਵਿਖਾਉਂਦੇ ਆ। ਤੇ ਤੁਹਾਨੂੰ ਪਸੰਦ ਆਉਣਗੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਤੇ ਭੇਜ ਕੇ ਤੇ ਮੰਗਵਾ ਸਕਦੇ ਹੋ। ਤੇ ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਇਹ ਹੈਗਾ ਆਪਣਾ ਕਾਟਨ ਦੇ ਉੱਤੇ ਫੈਬਰਿਕ ਰਹੂਗਾ ਇਹਦਾ ਕਾਟਨ, ਤੇ ਇਹ ਇਹਦਾ ਕੀਤਾ ਵਰਕ, ਇਹ ਤੁਸੀਂ ਵੇਖ ਸਕਦੇ ਹੋ ਕਿ ਵਰਕ ਬਹੁਤ ਸੋਹਣਾ ਘੇਰੇ ਤੇ ਆ। ਇਹ ਘੇਰੇ ਦਾ ਵਰਕ ਆ ਗਿਆ ਫਲਾਵਰ, ਤੇ ਬਹੁਤ ਸੋਹਣਾ ਜਿਹੜਾ ਇਹਦਾ ਵਰਕ ਕੀਤਾ ਵਾ, ਤੇ ਉੱਪਰ ਨੂੰ ਥੋੜੀਆਂ ਥੋੜੀਆਂ ਲਾਈਨਾਂ ਦਿੱਤੀਆਂ ਵਾ, ਨਾਲ ਤਿੱਲੇ ਦਾ ਜਿਹੜਾ ਇਹਦੇ ਟੱਚ ਦਿੱਤਾ ਗਿਆ ਵਾ। ਤੇ ਵੇਖੋ ਗੰਢ ਤੋਪੇ ਜੇ ਵਾਂਗੂ ਇਹਦਾ ਨਾ ਬਹੁਤ ਹੀ ਸੋਹਣਾ ਬਰੀਕੀ ਦੇ ਨਾਲ ਜਿਹੜਾ ਵਰਕ ਕੀਤਾ ਗਿਆ ਵਾ। ਤੇ ਕਾਟਨ ਦਾ ਜਿਹੜਾ ਇਹ ਸੂਟ ਰਹੂਗਾ ਫੈਬਰਿਕ ਲਾਈਨ ਵਾਲਾ, ਲਾਈਨ ਇਹਦੇ ਵਿੱਚ ਹੋਊਗੀ, ਤੇ ਜਿਹੜਾ ਇਹਦਾ ਵਰਕ ਵੀ ਤੇ ਆਪਾਂ ਫੈਬਰਿਕ, ਇਹਦਾ ਪ੍ਰਾਈਸ ਰਹੂਗਾ ਸੂਟ ਦਾ ਸਿਰਫ ਸੱਤ ਸੌ ਰੁਪਇਆ।
ਉਹਨੂੰ ਮੈਡਮ ਦਾ
ਸੱਤ ਸੌ ਰੁਪਏ ਦਾ ਪ੍ਰਾਈਸ ਰਹੂਗਾ। ਤੇ ਜੇ ਕਿਸੇ ਨੂੰ ਵੀ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਕੇ ਤੇ ਇਹ ਸੂਟ ਜਿਹੜਾ ਆਪਣਾ ਮੰਗਵਾ ਸਕਦੇ ਹੋ। ਠੀਕ ਹੈ, ਇਹਦੇ ਵਿੱਚ ਦੂਸਰਾ ਕਲਰ ਜਿਹੜਾ ਹੈਗਾ ਆ ਲਾਈਟ ਜਿਹਾ ਮਹਿੰਦੀ ਜਿਹਾ ਸ਼ੇਡ ਵੀ ਲਾ ਲਓ ਤੁਸੀਂ, ਇਦਾਂ ਦਾ ਹੀ ਆ, ਪਿਸਤਾ ਜੀ ਸ਼ੇਡ ਮਾਰਦਾ। ਤੇ ਇਹਦੇ ਨਾਲ ਵੇਖੋ ਇਹਦੇ ਵਿੱਚ ਵੀ ਜਿਹੜਾ ਇਸੇ ਤਰੀਕੇ ਦਾ ਹੀ ਹੋਇਆ ਆ, ਕਲਰ ਦਾ ਹੀ ਫਰਕ ਆ, ਲਾਈਨ ਵਾਲਾ ਇਹਦੇ ਵਿੱਚ ਵੀ ਫੈਬਰਿਕ ਰਹੂਗਾ ਤੇ ਇਹਦੇ ਵਿੱਚ ਵੀ ਉੱਪਰ ਲਾਈਨਾਂ ਜਾਂਦੀਆਂ ਸਾਰੀਆਂ, ਤੇ ਨਾਲ ਇਹਦੇ ਤਿੱਲੇ ਦਾ। ਤੇ ਇਹਦਾ ਵੀ ਪ੍ਰਾਈਸ ਜਿਹੜਾ ਸਿਰਫ ਸੱਤ ਸੌ ਰੁਪਇਆ ਰਹੂਗਾ। ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਤੇ ਮੰਗਵਾ ਸਕਦੇ ਹੋ। ਤੇ ਪੇਮੈਂਟ ਆਪਣੀ ਆਨਲਾਈਨ ਹੀ ਤੁਸੀਂ ਕਰਕੇ ਮੰਗਵਾ ਸਕਦੇ ਹੋ, ਸਕਰੀਨਸ਼ਾਟ ਭੇਜ ਕੇ ਤੁਸੀਂ ਮੰਗਵਾ ਸਕਦੇ ਹੋ। ਪੇਮੈਂਟ ਦਾ ਆਪਾਂ ਨੂੰ ਆਨਲਾਈਨ ਤੁਸੀਂ Google Pay, Paytm ਜਿਸ ਤਰ੍ਹਾਂ ਮਰਜ਼ੀ ਕਰ ਸਕਦੇ ਹੋ। ਤੇ ਇਹ ਆਪਾਂ ਕਰਵਾਇਆ ਜਾਰਜਟ ਤੇ, ਇਹ ਜਾਰਜਟ ਤੇ ਰੈਡੀ ਹੋਇਆ। ਆ ਵੇਖੋ, ਆਈ ਦਾ ਘੇਰਾ ਆ ਜਾਂਦਾ ਤੇ ਵਿੱਚ ਇਹਦੇ ਬੂਟੀ ਆ ਜਾਂਦੀ ਸਾਰੀ, ਤੇ ਉਹ ਤਿੱਲੇ ਦੇ ਨਾਲ ਜਿਹੜੀਆਂ ਲਾਈਨਾਂ ਤੇ ਵਿੱਚ ਬੂਟੀ। ਤੇ ਇਹਦੇ ਨਾਲ ਦਾ ਦੁਪੱਟਾ ਹੱਲੇ ਆਪਾਂ ਡਾਈ ਕਰਵਾਉਣਾ ਆ। ਤੇ ਇਹ ਜਿਹੜਾ ਹੈਗਾ ਜਾਰਜਟ ਲਾਈਨ ਵਾਲਾ ਜਾਰਜਟ ਆ। ਤੇ ਇਹ ਹੈਗੀ ਇਹਦੀ ਬਾਜੂ ਵਰਕ, ਠੀਕ ਹੈ। ਇੱਕ ਬਾਜੂ ਇਹਦੀ ਆ ਜਾਂਦੀ ਆ ਤੇ ਨਾਲ ਇਹਦੀ ਜਿਹੜੇ ਪੌਂਚੇ ਵੀ ਜਿਹੜੇ ਵਰਕ ਆ, ਠੀਕ ਆ। ਇਹਦੇ ਪੌਂਚੇ ਦਾ ਵਰਕ ਆ। ਇਹ ਜਿਹੜਾ ਇਹਦਾ ਪ੍ਰਾਈਸ ਰਹੂਗਾ ਤੇਰਾਂ ਸੌ ਰੁਪਇਆ। ਦੁਪੱਟੇ ਤੋਂ ਬਿਨਾ ਇਹਦਾ ਪ੍ਰਾਈਸ ਜਿਹੜਾ ਤੇਰਾਂ ਸੌ ਰੁਪਇਆ ਰਹੂਗਾ। ਦੁਪੱਟੇ ਤੋਂ ਬਿਨਾ ਇਹਦਾ ਪ੍ਰਾਈਸ ਜਿਹੜਾ ਜਿਹੜਾ ਵੀ ਦੁਪੱਟਾ ਲਾਓਗੇ ਉਸ ਤਰੀਕੇ ਨਾਲ। ਤੇ ਇਹ ਵੀ ਆਪਣਾ ਜਾਰਜਟ ਤੇ ਕੀਤਾ ਵਾ। ਇਹ ਵੀ ਜਿਹੜਾ ਆਪਣਾ ਜਾਰਜਟ ਤੇ ਹੋਇਆ ਵਾ। ਆ ਇਹਦਾ ਘੇਰਾ ਆ ਜਾਂਦਾ। ਇਹ ਆਪਣਾ ਆਰਡਰ ਤੇ ਰੈਡੀ ਹੋਇਆ। ਜੇ ਕਿਸੇ ਨੂੰ ਪਸੰਦ ਆਵੇ ਤੇ ਆਪਾਂ ਉਹਨਾਂ ਨੂੰ ਵੀ ਰੈਡੀ ਕਰਵਾ ਕੇ ਦੇ ਸਕਦੇ ਹਾਂ। ਇਹ ਆਪਣਾ ਜਿਹੜਾ ਆਰਡਰ ਤੇ ਤਿਆਰ ਹੋਇਆ, ਛੱਬੀ ਇੰਚ ਇਹਦਾ ਘੇਰਾ ਆ। ਜੇ ਕਿਸੇ ਨੂੰ ਪਸੰਦ ਆਵੇ ਤੇ ਤੁਸੀਂ ਵੀ ਇਹ ਲੈ ਸਕਦੇ ਹੋ, ਆਪਾਂ ਹੋਰ ਇਹਦੇ ਨਾਲ ਦਾ ਰੈਡੀ ਕਰਵਾ ਲਾਂਗੇ। ਇਹਦਾ ਬੈਕ ਬਣਿਆ ਵਾ ਕੱਟ ਵਰਕ। ਆ ਵੇਖੋ, ਇਹਦੇ ਬੈਕ ਤੇ ਕੱਟ ਵਰਕ ਆ ਜੂਗੀ ਤੇ ਬਾਜੂ ਤੇ ਜਿਹੜਾ ਉਹ ਵੀ ਵਰਕ ਆ ਜੂਗਾ। ਆ ਬਾਜੂ ਤੇ ਜਿਹੜੀ ਆ ਇਹ ਵੇਲ ਆਊਗੀ, ਠੀਕ ਹੈ। ਬਾਜੂ ਤੇ ਵੇਲ ਆਊਗੀ, ਇਹਦੇ ਵਿੱਚ ਤਿੱਲਾ ਬਿਲਕੁਲ ਨਹੀਂ ਹੈਗਾ, ਥ੍ਰੈਡ ਦਾ ਹੀ ਵਰਕ ਆ। ਇਹ ਸੂਟ ਮਿਲੂਗਾ ਤੁਹਾਨੂੰ ਹਜ਼ਾਰ ਦੇ ਵਿੱਚ, ਇੱਕ ਹਜ਼ਾਰ ਦੇ ਵਿੱਚ ਜਿਹੜਾ ਸੂਟ ਹੈ ਇਹ ਮਿਲ ਜੂਗਾ। ਤੇ ਇਹ ਆਪਣੇ ਕੋਲ ਜਿਹੜਾ ਕਾਟਨ ਦਾ ਸੂਟ, ਇਹ ਆਪਣੇ ਸਾਰੇ ਸੇਲ ਹੋ ਗਏ ਆ, ਸਿਰਫ ਇੱਕ ਆਪਣੇ ਕੋਲ ਹੈ ਹੀ ਰਹਿ ਗਿਆ। ਜੇ ਕਿਸੇ ਨੂੰ ਪਸੰਦ ਆਵੇ ਤੇ ਉਹ ਲੈ ਸਕਦਾ। ਇੱਕ ਪੀਸ ਆਪਣੇ ਕੋਲ ਇਹੀ ਰਹਿ ਗਿਆ, ਠੀਕ ਹੈ। ਬਾਕੀ ਸਾਰੇ ਆਪਣੇ ਇਹਦੇ ਨਾਲ ਦੇ ਸੇਲ ਹੋ ਚੁੱਕੇ ਆ, ਸਿਰਫ ਇਹੀ ਪੀਸ ਆ। ਤੇ ਜੇ ਕੋਈ ਹੋਰ ਮੰਗਵਾਉਣਾ ਚਾਹਵੇ ਤੇ ਇਹਦੇ ਨਾਲ ਦਾ ਨਹੀਂ ਮਿਲੂਗਾ, ਸਿਰਫ ਆਪਣੇ ਕੋਲ ਇਹੀ ਇੱਕ ਪੀਸ ਆ। ਆ ਬਾਟਮ ਹੈ ਤੇ ਆ ਇਹਦਾ ਨੈਕ ਵਰਕ, ਠੀਕ ਹੈ। ਘੇਰ ਤੇ ਇਹਦੇ ਲੈਸ ਆ ਜਾਂਦੀ ਆ ਤੇ ਇਹ ਇਹਦਾ ਦੁਪੱਟਾ ਤੇ ਆ ਇਹਦਾ ਜਿਹੜਾ ਦੁਪੱਟਾ ਲਾਈਨ ਵਾਲਾ ਇਹਦਾ ਦੁਪੱਟਾ ਰਹੂਗਾ ਤੇ ਲਾਈਨ ਵਾਲੀ ਦੀ ਸਲਵਾਰ ਰਹੂਗੀ ਤੇ ਨੈਕ ਤੇ ਇਹਦੇ ਵਰਕ ਰਹੂਗਾ। ਇਹਦੇ ਨਾਲ ਦਾ ਹੀ ਜਿਹੜਾ ਮੈਂ ਵੇਅਰ ਕੀਤਾ ਹੋਇਆ ਤੇ ਇਸ ਤਰ੍ਹਾਂ ਕਰਕੇ ਮੈਂ ਜਿਹੜਾ ਲੈਸ ਦਾ ਡਿਜ਼ਾਈਨ ਦਿੱਤਾ ਹੋਇਆ ਵਾ, ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ।
ਦੇਖੋ, ਨੈਕ ਤੇ ਇਹਦੇ ਵਰਕ ਆ ਤੇ ਘੇਰ ਤੇ ਜਿਹੜਾ ਮੈਂ ਲੈਸ ਦਾ ਡਿਜ਼ਾਈਨ, ਬਾਂਹ ਤੇ ਵੀ ਇਹਦਾ ਇਸ ਤਰ੍ਹਾਂ ਦਾ ਡਿਜ਼ਾਈਨ ਦਿੱਤਾ ਤੇ ਘੇਰ ਦਾ ਵੀ, ਤੇ ਪੌਂਚੀ ਦਾ ਜਿਹੜਾ ਮੈਂ ਇਸ ਤਰ੍ਹਾਂ ਦਾ ਪਾਕਿਸਤਾਨੀ ਸਲਵਾਰ ਬਣਾ ਕੇ ਨਾਲ ਇਸ ਤਰ੍ਹਾਂ ਦਾ ਸਲਵਾਰ ਤੇ ਜਿਹੜਾ ਡਿਜ਼ਾਈਨ ਦਿੱਤਾ ਪੌਂਚਿਆਂ ਤੇ, ਠੀਕ ਹੈ। ਤੇ ਬੈਕ ਵੀ ਮੈਂ ਇਸ ਤਰ੍ਹਾਂ ਹੀ ਘੇਰੇ ਦਾ ਡਿਜ਼ਾਈਨ ਦਿੱਤਾ ਤੇ ਫਰੰਟ ਵੀ। ਇਹ ਵਾਲੇ ਸੂਟ ਜਿਹੜੇ ਆਪਣੇ ਸਾਰੇ ਸੇਲ ਹੋ ਗਏ ਆ ਤੇ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਮੰਗਵਾ ਸਕਦੇ ਹੋ। ਤੇ ਹੋਰ ਇਹਦੇ ਨਾਲ ਦੇ ਹੁਣ ਨਹੀਂ ਮਿਲਣੇ, ਸਿਰਫ ਇਹੀ ਸੂਟ ਆ ਹੁਣ ਆਪਣੇ ਕੋਲ। ਤੇ ਚਲੋ ਜੀ, ਵਧੀਆ ਲੱਗੇ ਤੇ ਲਾਈਕ ਕਮੈਂਟ ਕਰਕੇ ਸ਼ੇਅਰ ਅੱਗੇ ਜ਼ਰੂਰ ਕਰ ਦਿਓ। ਮਿਲਾਂਗੇ ਫਿਰ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।